ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਲਾ ਖੁਰਦ ਦੇ ਵਿੱਚ ਤੇ ਨਿਰਮਲ ਬਾਈ ਦੇ ਘਰੇ। ਜਾਨਵਰ ਤੁਹਾਨੂੰ ਪੰਜ ਵਿਖਾਉਣੇ ਆ ਮਿੱਤਰੋ, ਤੋਕੜਾ ਗੱਬਣਾ ਗੱਬਣਾ, ਜਿਹੜਾ ਜਾਨਵਰ ਤੁਹਾਨੂੰ ਜਿਵੇਂ ਵੀ ਜਚੂਗਾ ਗੱਲਬਾਤ ਤੁਸੀਂ ਬਾਈ ਨਾਲ ਕਰਿਓ। ਆਓ ਜਾਣਕਾਰੀ ਲੈਂਦੇ ਆ, ਸਾਰੀ ਡਿਟੇਲ ਜਾਣਦੇ ਆ। ਨਿਰਮਲ ਬਾਈ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ, ਵਧੀਆ।
ਸਿਹਤਾਂ ਦੇ ਪਰਿਵਾਰ? ਚਲੋ ਸ਼ੁਕਰ। ਅੱਛਾ ਨਿਰਮਲ ਬਾਈ, ਅੱਜ ਜਾਨਵਰ ਪੰਜ ਹਨਾ, ਤੇ ਕੰਨੀ ਵਾਲੀ ਉਧਰਲੀ ਤੋਂ ਸ਼ੁਰੂ ਕਰ, ਜਰਸੀ ਤੋਂ, ਕੀ ਡਿਟੇਲ ਆ ਬਾਈ?
ਹਾਂਜੀ ਹਾਂਜੀ। ਉਹ ਬਾਈ ਡੇਢ ਪੌਣੇ ਦੋ ਮਹੀਨੇ ਸੂਈ, ਬੱਚਾ ਮਰ ਗਿਆ ਉਹਦਾ।
ਠੀਕ ਆ, ਦੁੱਧ ਵੀਰੇ ਸੱਤ ਕਿਲੋ ਦੁੱਧ ਆ ਹੈ।
ਦੁੱਧ ਸੱਤ ਕਿਲੋ ਆਈ। ਹਾਂਜੀ।
ਚੋਣ ਨੂੰ ਠੰਡੀ ਸੀਲ ਆ ਬਾਈ?
ਤੂੰ ਹੁਣ ਬਾਈ ਕੇਰਾ ਮੜਿਆ ਕਰਦੀ ਉਵੇਂ ਠੀਕ ਆ।
ਠੀਕ ਆ ਬਾਈ, ਠੀਕ ਆ। ਤੇ ਪਸਮਾ ਪਸਮੂ ਕਿੰਨੇ ਦੀ ਦੇ ਦਈਏ ਬਾਈ?
ਮੈਂ ਨਾ ਓਕੇ ਆ ਬਾਈ ਹੋਰ ਸਾਰੇ ਪਾਸੋਂ। ਇਹਦਾ ਬਾਈ ਵੀਹ ਹਜ਼ਾਰ ਦੀ ਦੇ ਦਿਆਂਗੇ,
ਹਾਂ ਨਾ ਦੱਸ, ਜਿਸ ਨੂੰ ਕਾਟੇ ਬਾਟੇ ਕਰਕੇ ਜਾਵਾਂ।
ਅਠਾਰਾਂ ਦੀ ਦੇ ਦਿਆਂਗੇ।
ਅਠਾਰਾਂ ਦੀ ਠੀਕ ਆ, ਪੰਦਰਾਂ ਦੀ ਤਾਂ ਜਾਣ ਦਈਏ ਹੈਂ?
ਹਾਂ। ਨਾ ਯਾਰ ਬਾਈ, ਨਹੀਂ ਤਾਂ ਖਾਣਾ ਕਰ ਸਭ
ਲਿਆ ਫਿਰ, ਆਇਆ ਫਿਰ, ਨਹੀਂ ਕਹਿੰਦਾ ਹੁੰਦਾ, ਲਿਆ।
ਜਰਸੀ ਵੈੜ ਮਿਲਦੀ ਨਹੀਂ।
ਹਾਂ ਠੀਕ ਆ ਬਾਈ, ਥੋੜਾ ਵਿਚਾਰੀ ਹਨਾ ਲਿੱਸੀ ਰਹਿ ਗਈ।
ਲਿੱਸਾ ਜਿਹਾ ਹੀ ਮੁੱਲ ਕੀਤਾ ਸਭ।
ਹੂੰ ਲਿੱਸਾ ਵਾ ਮੋਲਾ ਜੇ, ਖਰਾਕ ਖਰੂਕ ਪਾ ਕੇ ਕਰ ਲੈਣਾ ਸੀ, ਰਾਜੀ ਕਰ ਬੰਦੋ ਚਾਰ ਦਾ ਬੋਰੀ ਫੀਡ ਦੀ ਇਹਨੂੰ ਮੁੱਲ ਨੂੰ।
ਹਾਂ, ਪਾ ਲੂਗਾ ਹੁਣ।
ਇਹਨੇ ਬਾਈ ਡੱਬੀ ਬਾਰੇ ਦੱਸੀ ਬਾਈ।
ਇਹਨੂੰ ਚੌਥਾ ਮਹੀਨਾ ਲੱਗਾ ਬਾਈ।
ਦੁੱਧ
ਦੁੱਧ ਪੰਜ ਦਾ ਚਾਰ ਮੰਨ ਕੇ ਲਵੇ ਜਿਹੜਾ ਮਰਜੀ ਬਾਈ।
ਠੀਕ ਹੈ, ਸੀਲ ਆ ਚੋਣ ਨੂੰ ਵੀਰੇ?
ਮੂੰਹ ਸੀਲ ਬਥੇਰੀ, ਮੂਹਰਲੇ ਥਾਂ ਚ ਦਸ ਧਾਰਾਂ ਘੱਟ ਆ।
ਓਕੇ, ਕਿੰਨੇ ਦੀ ਦੇ ਦਈਏ ਵੀਰੇ?
ਇਹ ਦੇ ਦਿਆਂਗੇ ਬਾਈ ਹਜ਼ਾਰ ਦੀ, ਵੀਹ ਦੀ,
ਜਿਸ ਤੈਨੂੰ ਕਾਟੇ ਬਾਟੇ। ਠੀਕ ਆ, ਓਕੇ। ਲੈ ਵੀ ਮਿੱਤਰੋ, ਇਹ ਚਾਰਾਂ ਮਹੀਨੇ ਦੀ, ਸਾਢੇ ਚਾਰਾਂ ਦੀ, ਚਾਰਾਂ ਦੀ, ਚਾਰਾਂ ਮਹੀਨੇ ਦੀ ਗੱਪਣ ਚੈੱਕ ਆ ਹਨਾ।
ਚਾਰਾਂ ਦੀ, ਚਾਰਾਂ ਦੀ
ਮੋੜਦਾ ਬਸ, ਕੋਈ ਨਾ ਮੋੜਦਾ। ਚਾਰਾਂ ਦੀ ਗੱਪਣ ਚੈੱਕ ਪਾਸ ਆ ਤੇ ਚਾਰ ਕਿਲੋ ਹੀ ਦੁੱਧ ਆ, ਥਣ ਦੇ ਵਿੱਚ ਧਾਰਾਂ ਦਸ ਦੇ ਦਸ ਘੱਟ ਆ ਇੱਕ ਤੇ ਹਨਾ ਬਾਈ। ਉਹ ਕਿਹੜੇ ਚ, ਕਬੈਣੀ ਵਾਲੇ ਚ ਕਿ ਬਹਿਣੀ ਵਾਲੇ ਚ?
ਮੂਹਰਲੇ ਚ ਆ, ਕਬਹਿਣੀ ਵਾਲੇ ਮੂਹਰਲੇ ਚ।
ਕਬੈਣੀ ਵਾਲੇ ਮੂਹਰਲੇ ਚ। ਠੀਕ ਆ ਬਾਈ। ਹੁਣ ਆ ਲਾਲ ਬਾਰੇ ਵੀ ਦੱਸ ਦੇ ਦੇ ਡਿਟੇਲ ਗੱਪਣ ਬਾਰੇ।
ਇਹ ਬਾਈ ਇਹਨੂੰ ਪੰਦਰਾਂ ਦਿਨ ਲਊਗੀ।
ਠੀਕ ਆ, ਤੇ ਇਹ ਕੀ ਰੇਟ ਦੀ ਦੇ ਦਈਏ ਵੀਰੇ?
ਇਹਦਾ ਬੱਤੀ ਹਜ਼ਾਰ ਮੁੱਲ ਕਰਦੇ ਹੁਣ, ਤੀਹ ਹਜ਼ਾਰ ਦੀ ਹਾਂ ਨਾ ਹੀ ਆ।
ਜਿਸ ਨੂੰ ਕਾਟੇ ਬਾਟੇ। ਠੀਕ, ਕੱਢੀ ਬਾਹਰੋਂ ਤੋਰ ਦੇ ਮੂੰਹ, ਰਹਿਣ ਦੀ ਤੋਰਨ ਹਨਾ ਉਹਨੂੰ ਤਾਂ, ਗੱਪਣ ਹੈਗੀ ਆ ਵਿਚਾਰੀ। ਥਣ ਤੁਹਾਨੂੰ ਵਿਖਾਤਾ ਹੁੰਦਾ। ਹਾਂ, ਆਹ ਕਾਲੀ ਬਾਈ
ਇਹਨੂੰ ਬਾਈ ਪੰਜਵਾਂ ਮਹੀਨਾ ਲੱਗਣ ਵਾਲਾ, ਦੋ ਚਾਰ ਦਿਨ ਹੀ ਘੱਟ ਆ ਪਾ।
ਦੁੱਧ ਵੀਰੇ ਤੇ ਤਿੰਨ ਥਣੋਂ ਇਹ।
ਦੁੱਧ ਸੱਤ ਕਿਲੋ। ਇਹ ਮੂਹਰਲੇ ਥਾਂ ਤਿਲ ਆ।
ਠੀਕ ਆ ਵੀਰੇ, ਇਹ ਕਿੰਨੇ ਦੀ ਕਾ ਬਾਈ?
ਇਹ ਸਤਾਰਾਂ ਹਜ਼ਾਰ ਦੀ ਹਾਂ ਨਾ ਹੀ ਆ ਇਹਦੀ ਬਾ।
ਕਾਟੇ ਬਾਟੇ ਜਮਾ ਹਾਂ ਨਾ ਕਰ, ਕਾਟੇ ਬਾਟੇ ਕਾਟੇ ਬਾਟੇ ਕਾਟੇ ਬਾਟੇ, ਕੱਢੀ ਬਾਹਰ ਨੂੰ ਤੋਰੀ ਪਿਆ।
ਹਾਂ ਹਾਂ ਨਾ ਹੀ ਆ, ਬੱਗਾ ਬਾਟੇ ਹੀ ਇਹਦੇ।
ਦੁੱਧ ਸੱਤ ਕਿਲੋ ਆ ਹੈ, ਤੇ ਉਹ ਦੂਜੇ ਤਿੰਨ ਥਣ ਓਕੇ ਜਮਾ।
ਹਾਂ, ਮੈਂ ਨਾ ਫੁੱਲ ਵਧੀਆ ਬਈ।
ਲੈ ਪੰਜਾਂ ਮਹੀਨਿਆਂ ਦੀ ਗੱਭਣ, ਵੱਡੀ ਵੱਡੀ ਬਹੁਤ ਆ ਗਾਂ ਹਨਾ। ਬਾ ਮੋੜਦਾ ਵੀਰੇ, ਕੋਈ ਨਾ ਕੋਈ ਨਾ, ਉਪਰਾ ਕਰਦੀ ਪੈਰ ਪੂਰ ਨਾ ਪਾ। ਦੇਖੋ ਬਈ ਇੱਕ ਗੱਲ ਹੈਗੀ, ਟਿਕਾਣੇ ਤੇ ਹੋ ਗਈ ਨਾ ਕਿਤੇ ਤਿਆਰ ਹੈ, ਪੱਠੇ ਪਾ ਕੇ ਪੇਟਲ ਕਰਤੀ ਤੂੰ ਗਾਂ ਥੋੜੀ ਜਿਹੀ।
ਹਨਾ ਬਾਈ? ਛਾਂਟਵਾਂ ਜਿਹਾ ਸਰੀਰ ਰੱਖਿਆ ਹੋਵੇ ਨਾ ਇਹਦਾ, ਹਾਂ, ਤੇ ਫਿਰ ਇਹ ਗਾਂ ਦੀ ਜੱਚਤ ਹੋਰ ਬਣਨੀ ਸੀ ਬਾਈ। ਲੈ ਪੁੱਤ ਵਿਖਾ ਦੇ, ਚੈੱਕ ਪਾਸ ਆ ਨਾ ਵੀਰੇ?
ਹਾਂ, ਚੈੱਕ ਪਾਸ ਆ ਬਈ।
ਤੇ ਆਹ ਕਾਲੀ ਜੁਗਨੀ ਕੀ ਕਹਿੰਦੀ ਆ?
ਇਹਦੇ ਥੱਲੇ ਸੱਤ ਕਿਲੋ ਦੁੱਧ ਆ, ਸੱਤ ਕਿਲੋ ਦੁੱਧ ਆ ਇਹ ਥੱਲੇ।
ਹਾਂ,
ਇੱਕ ਮਹੀਨਾ ਹੋ ਗਿਆ ਇਹਨੂੰ ਬਣੀ ਨੂੰ।
ਗੱਪਰ ਚੈੱਕ ਪਾਸ ਨਹੀਂ ਹੁੰਦੀ।
ਚੈੱਕ ਪਾਸ ਨਹੀਂ ਆਉਂਦੀ।
ਠੀਕ ਹੈ, ਇਹ ਕਿੰਨੇ ਦੀ ਵੀਰੇ?
ਇਹ ਸੋਲਾਂ ਹਜ਼ਾਰ ਦੀ ਹਾਂ ਨਾ ਹੀ ਆ, ਮਾਨ ਕਾਟੇ ਬਾਟੇ ਹੀ ਆ ਬਾਈ ਇਹ ਚ।
ਕਾਟੇ ਬਾਟੇ ਜੇ ਜੋੜਾ ਲੈ ਲਵੇ ਕੋਈ,
ਜੋੜਾ ਲੈ ਲਓ ਤਾਂ ਮਾਨਤਾਨ ਕਰ ਦਾਂਗੇ।
ਕਿੰਨਾ ਕੁ ਕਰ ਦੇਗਾ? ਹੂੰ, ਕਿੰਨਾ ਕਰ ਦੇਗਾ?
ਹੈਂ, ਹਜ਼ਾਰ ਰੁਪਇਆ ਛੱਡ ਦਿਆਂਗੇ ਦੋਵਾਂ ਮਗਰ ਹੀ ਯਾਰ, ਹੋਰ ਦੱਸ।
ਠੀਕ ਹੈ, ਠੀਕ ਹੈ ਵੀਰੇ। ਲੈ ਵੀ ਮਿੱਤਰੋ, ਸੱਤ ਕਿਲੋ ਤੋਂ ਮਤਲਬ ਕਹਿਣ ਤੋਂ ਭਾਵੇਂ ਆ ਨਿਰਮਲ ਬਾਈ ਵੀ ਜਿਹਨੇ ਦੁੱਧ ਪੀਣ ਨੂੰ ਲੈਣੀ ਆ, ਭਾਅ ਜਾਇਜ਼ ਆ ਹਨਾ।
ਹਾਂਜੀ ਹਾਂਜੀ।
ਹੂੰ, ਠੀਕ ਆ ਬਾਈ, ਓਕੇ ਆ ਜਮਾ। ਹੂੰ, ਬੰਦ ਨਿਰਮਲ ਬਾਈ, ਬਸ ਠੀਕ ਆ। ਨੰਬਰ ਨਿਰਮਲ ਵੀਰੇ ਆਪਣਾ ਕਿੰਨਾ ਬਾਈ?
ਚੁਰਾਸੀ ਦੋ ਉਨਾਸੀ ਜੀ, ਇਕਾਨਵੇਂ ਸੱਤ ਤਰਾਨਵੇਂ।
ਹਾਂਜੀ, ਇੱਕ ਵਾਰੀ ਹੋਰ ਆਉਣ ਦੇ ਜੀ।
ਚੁਰਾਸੀ ਦੋ ਉਨਾਸੀ ਇਕਾਨਵੇਂ ਸੱਤ ਤਰਾਨਵੇਂ।
ਠੀਕ ਹੈ ਬਾਈ, ਇਸ ਨੰਬਰ ਤੇ ਵੀਰੇ ਨਾਲ ਕਰ ਲਿਓ ਗੱਲਬਾਤ। ਪਿੰਡ ਮਾਲਾ ਖੁਰਦ ਤੇ ਜ਼ਿਲ੍ਹਾ ਮੋਗਾ।